ਫਾਜ਼ਿਲਕਾ ਜ਼ਿਲ੍ਹੇ 'ਚ ਜਮਾਂ ਬਾਰਡਰ ਤੇ ਆਹ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ। ਆਹ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ, ਪਰ ਅਫਸੋਸ ਇਸ ਗੱਲ ਦੀ ਹੈ, ਪਿਛਲੇ 4 ਸਾਲਾਂ 'ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ, ਜਿਹਦੇ ਕਰਕੇ ਤੁਸੀਂ ਦੇਖੋ
ਡੋਬਾ ਜ਼ਿਆਦਾ ਆ ਗਿਆ।
ਤੇ ਉਹ ਚਾਰੋਂ ਤਰਫ ਇਲਾਕਾ ਭਰ ਗਿਆ। ਨਿਕੰਮੀ ਸਰਕਾਰ ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ, ਮੈਂ ਗਰੰਟੀ ਨਾਲ ਕਹਿਣਾ, ਜੇ ਕੋਈ ਸਿਆਣਾ ਮੁੱਖ ਮੰਤਰੀ ਹੁੰਦੇ ਜਾਂ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ, ਆ ਪੰਜਾਬ ਦਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਉਹ 4 ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਇਹਨੂੰ ਤਾਂ ਵਿਹਲ ਹੀ ਨਹੀਂ ਹੈ, ਇਹਨੂੰ ਫਿਕਰ ਹੀ ਨਹੀਂ ਹੈ। ਤੇ ਮੈਂ ਹੁਣ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਤੁਸੀਂ ਜਦੋਂ ਇਸ਼ਤਿਹਾਰ ਦਿੱਤੇ ਸੀ ਕਿ ਕੇਜਰੀਵਾਲ ਨੂੰ ਇੱਕ ਮੌਕਾ ਦਿਓ, ਪੰਜਾਬ ਦੀ ਜਨਤਾ ਨੇ ਇੱਕ ਮੌਕਾ ਦਿੱਤਾ ਸੀ 92 ਸੀਟਾਂ ਨਾਲ। ਅੱਜ ਕਿੱਥੇ ਆ ਕੇਜਰੀਵਾਲ? ਕਿੱਥੇ ਆ ਸਿਸੋਡੀਆ ਤੁਹਾਡਾ? ਹਰ ਚੀਜ਼ ਤੇ ਉਦਘਾਟਨ ਕਰਨ ਵਾਸਤੇ ਤਾਂ ਉਹਨੂੰ ਅੱਗੇ ਰੱਖਦੇ ਹੋ। ਪੰਜਾਬ ਪੁਲਿਸ ਉਹਦੇ 200 ਬੰਦਾ ਉਹਦੇ ਘਰ ਨੂੰ ਰੱਖਿਆ ਕਰਨ ਵਾਸਤੇ ਦਿੱਲੀ ਬੈਠਾ ਹੈ, ਹੈਲੀਕਾਪਟਰ ਆਪਣਾ ਵਰਤਦਾ ਹੈ। ਪੰਜਾਬ ਦੇ ਹਰ ਪੋਸਟਰ ਤੇ ਹਿੰਦੁਸਤਾਨ 'ਚ ਹਰ